ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਆ? ਤੇ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ agrizone ਦੇ ਸੁਪਰ ਸੀਡਰ ਤੇ ਜ਼ੀਰੋ ਡਰਿੱਲਾਂ ਦਿਖਾਵਾਂਗੇ ਤੁਹਾਨੂੰ।
ਤੇ ਅੱਜ ਆਏ ਹਾਂ talwandisabotractor agrizone.
ਤੇ ਤੁਹਾਨੂੰ ਇਹ ਤੇ ਡਿਸਕਾਊਂਟ ਵੀ ਰੱਖਿਆ ਹੋਇਆ ਬਾਈ ਨੇ ਤੇ ਆਫਰ ਵੀ ਲੱਗਿਆ ਹੋਇਆ ਹੈਗਾ ਇਹਦੇ ਤੇ। ਤੁਹਾਨੂੰ ਮਿਲਾਉਣਾ ਸ਼ਰਮੇ ਨਾਲ। ਓਏ ਸ਼ਰਮਾ ਜੀ,
ਸਿੱਧੂ ਸਾਹਿਬ, ਕੀ ਹਾਲ ਆ ਬਾਈ?
ਵਧੀਆ। ਕੀ ਲੈ ਕੇ ਆ ਗਏ ਅੱਜ?
ਅੱਜ ਆਪਾਂ ਨਵੀਂ ਚੀਜ਼ ਲੈ ਕੇ ਆਏ ਆ। ਸ਼ਰਮਾ ਜੀ, ਕੀ ਹਾਲ ਆ? ਲੈ ਲੈ ਨਾ ਯਾਰ,
ਸਰਮੇ ਇਕੱਠੇ ਹੋ ਗਏ ਅੱਜ ਦੋ ਸਰਮੇ।
ਇਹ ਸਾਡੇ ਮਾਮੇ ਦਾ ਮੁੰਡਾ ਯਾਰ।
ਉਹੀ ਤਾਂ ਗੱਲ ਕਰਦਾ ਮੈਂ, ਦੋ ਸਰਮੇ ਇਕੱਠੇ ਹੋ ਗਏ।
ਕਿਆ ਠੀਕ ਹੋ ਜੀ? ਹੋਰ ਸ਼ਰਮਾ ਜੀ? ਵਧੀਆ ਵਧੀਆ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੋਰ ਠੀਕ ਠਾਕ ਹੋ ਜੀ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਬਾਈ ਆਪਾਂ ਆਏ ਆ agrizone agency ਦੇ ਵਿੱਚ ਤੇ ਨਵੇਂ ਪ੍ਰੋਡਕਟ ਦਿਖਾਵਾਂਗੇ ਬਾਈ ਜੀ ਕੋਲ ਏਜੰਸੀ ਐਗਰੀਜ਼ੋਨ ਦੀ। ਤੇ ਕੋਸ਼ਿਸ਼ ਕਰਾਂਗੇ ਬਾਈ ਜੀ ਤੁਹਾਨੂੰ ਗਿਫਟ ਵੀ ਦਵਾਵਾਂਗੇ ਇਹਨਾਂ ਤੋਂ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਸ਼ਾਰਟ ਸਕਰੀਨ ਬਾਈ ਜੀ ਨੂੰ ਦਿਖਾਊਗਾ। ਸਪੈਸ਼ਲ ਪਹਿਲਾਂ ਕਹਿਣਾ ਜੀ, GPS 6 ਮਹੀਨੇ ਰੀਚਾਰਜ ਕਰਕੇ ਦੇਣਗੇ, ਕਿਉਂ ਜੀ?
ਹਾਂਜੀ ਸ਼ਰਮਾ ਜੀ।
ਠੀਕ ਹੈ ਜੀ। ਤੇ ਗਿਫਟ ਦਵਾਵਾਂਗੇ ਤੁਹਾਨੂੰ ਬਾਈ, ਤੇ ਜਾਇਜ਼ ਜੇ ਰੇਟ ਵੀ ਲਵਾਂਗੇ। ਉਹ ਗੱਲ ਹੈ, ਉਹ ਇਕੱਲਾ ਗਿਫਟ ਹੀ ਹੈ, ਰੇਟ ਵੀ ਜਾਇਜ਼ ਜੇ ਆਪਾਂ ਬਾਈ ਜੀ ਤੋਂ ਲਵਾਂਗੇ। ਤੇ ਆਜੋ ਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸ਼ਰਮਾ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂ, ਵਧੀਆ ਜੀ।
ਤੇ ਆਪਣੀ ਵੀਡੀਓ ਦੇਖਣ ਵਾਲੇ ਬਾਈ ਵਰਗਿਆਂ ਨੂੰ ਇੱਕ ਤਾਂ ਰੇਟ ਜਾਇਜ਼ ਤੇ ਇੱਕ ਗਿਫਟ, ਠੀਕ ਹੈ ਜੀ।
ਹਾਂਜੀ ਠੀਕ ਹੈ ਜੀ, ਗਿਫਟ ਜ਼ਰੂਰ ਜੀ ਸ਼ਰਮਾ ਜੀ ਤੁਹਾਡੇ ਕਰਕੇ।
ਲੈ ਜੀ, ਸਾਨੂੰ ਪਹਿਲਾਂ ਤਾਂ ਜਾਣਕਾਰੀ ਦਿਓ ਜੀ।
ਆ ਜਾਓ
ਸਭ ਤੋਂ ਪਹਿਲਾਂ ਆ ਗਿਆ ਸੁਪਰ ਸੀਡਰ।
ਸ਼ਰਮਾ ਜੀ, ਸਾਡਾ ਆਹ ਸੁਪਰ ਸੀਡਰ ਹੈ, agrizone ਸੁਪਰ ਸੀਡਰ, ਜਿਹਨੂੰ ਕੁਆਲਿਟੀ ਤੇ ਸਰਵਿਸ ਦਾ ਬਾਦਸ਼ਾਹ ਮੰਨਿਆ ਜਾਂਦਾ, ਤਾਂ ਕਰਕੇ ਇਹ ਕਿਸਾਨਾਂ ਦੀ ਪਹਿਲੀ ਪਸੰਦ ਹੈਗੀ ਐਗਰੀਜ਼ੋਨ ਦਾ ਸੁਪਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ,
ਇਹਦੇ 'ਚ ਖਾਸੀਅਤਾਂ ਨੇ ਦੂਜੇ ਸੁਪਰ ਸੀਡਰਾਂ ਨਾਲੋਂ ਕੀ ਫਰਕ ਹੈ ਐਗਰੀਜ਼ੋਨ ਦੇ ਸੁਪਰ ਸੀਡਰ 'ਚ?
ਹਾਂਜੀ,
ਇਹਦੀ ਜਿਵੇਂ ਆਹ ਹਿੱਚ ਹੈਗੀ ਹੈ 10 mm ਦੀ ਮੋਟਾਈ 'ਚ ਹੈ।
ਠੀਕ ਹੈ ਵੀਰੇ,
ਆਮ ਕੰਪਨੀਆਂ ਦੀ ਜਿਹੜੀ ਹਿੱਚ ਹੁੰਦੀ ਆ, ਜਿਵੇਂ ਉਹ 5 mm ਦੀ ਬਾਡੀ ਹੈ, ਉਸ 'ਚੋਂ ਬਣਾ ਕੇ ਕੰਨੀ ਮੋੜ ਦਿੰਦੀਆਂ ਨੇ, ਪਿੱਛੇ ਤੱਕ ਹੈ ਇਹ ਸਾਡੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਕਈਆਂ ਕੰਪਨੀਆਂ ਦੀ ਆਹ ਪਾਈਪ ਤੋਂ ਲੈ ਕੇ ਉਰੇ ਤੱਕ ਹੀ ਹੁੰਦੀ ਹੈ।
ਹਾਂਜੀ ਹਾਂਜੀ,
ਪੇਂਟ ਪਾਊਡਰ ਕੋਟ ਆ, ਬਲੇਡ ਨੇਗੇ ਉਹ ਤਾਇਓ ਦੇ ਨੇਗੇ, ਜਾਪਾਨ ਦੇ। ਜਿਹੜੇ ਬਲੇਡ ਨੇਗੇ ਇਹ ਤਾਇਓ ਕੰਪਨੀ ਦੇ ਨੇਗੇ, ਜਾਪਾਨ ਦੇ। ਜਿਹਨੇ ਇਹ ਐਗਰੀਜ਼ੋਨ ਦੀ, ਜਿਹਨੇ ਇਸ ਬਲੇਡ ਦੀ LJF ਦੀ ਕਾਢ ਕੱਢੀ ਸੀ। ਉਹ ਤੋਂ ਬਾਅਦ ਜਿਹੜੀ ਸਾਡੀ ਆ ਡਿਸਕ ਅਸੈਂਬਲੀ ਹੈ, ਆਮ ਕੰਪਨੀਆਂ ਇਹ 14 ਇੰਚੀ ਲਾ ਕੇ ਦਿੰਦੀਆਂ ਨੇ, ਅਸੀਂ 16 ਇੰਚੀ 5 mm ਦੀ ਮੋਟਾਈ ਚ ਲਾ ਕੇ ਦਿੰਦੇ ਹੈਗੇ ਜੀ। ਫਿਰ ਸਾਡਾ ਜਿਹੜਾ ਸੁਪਰ ਸੀਡਰ ਹੈ ਉਹ ਫੁੱਲ ਗੇਅਰ ਡਰਾਈਵ ਮਾਡਲ ਹੈ। ਫੁੱਲ ਗੇਅਰ ਡਰਾਈਵ ਮਾਡਲ ਕਈਆਂ ਕੰਪਨੀਆਂ ਦੇ ਜਿਹੜਾ ਪਿੱਛੇ ਰੂਲਾ ਲੱਗਿਆ ਹੁੰਦਾ, ਉਹਨੂੰ ਚੈਨ ਚਲਾਉਂਦੀ ਆ ਜਾਂ ਹਾਫ ਗੇਅਰ ਤੇ ਹਾਫ ਚੈਨ ਲਾ ਦਿੰਦੇ ਨੇ। ਚੈਨ ਕਦੇ ਵੀ ਕਾਮਯਾਬ ਨਹੀਂ ਹੁੰਦੀ, ਜਦੋਂ ਉਹ 'ਚ ਪ੍ਰਾਣ ਪੈ ਜਾਂਦਾ ਤਾਂ ਉਹਦੀ ਦਿੱਕਤ ਆਉਣ ਲੱਗ ਜਾਂਦੀ ਹੈ। ਸਾਡਾ ਫੁੱਲ ਗੇਅਰ ਡਰਾਈਵ ਮਾਡਲ ਆ, ਜਿਵੇਂ ਹੁਣ ਪਾਈਪਾਂ ਦੀ ਕੁਆਲਿਟੀ ਲਾ ਲਓ, ਸਾਰੇ ਵਾਇਰ ਵਾਲੇ ਸਪਰਿੰਗ ਵਾਲੇ ਪਾਈਪ ਨੇ। ਜਿਹੜੀ ਸਾਡੀ ਟੈਨ ਹੈ, ਆ ਜਿਹੜੀ ਟੈਨ ਹੈ, ਇਹ ਕਿਸੇ ਵੀ ਦੁਨੀਆ ਭਰ ਦੇ ਸੁਪਰ ਸੀਡਰ ਦੇਖ ਲਿਓ, ਤੁਹਾਨੂੰ ਉਸ 'ਚ ਨਹੀਂ ਮਿਲਣੀ। ਜਿਹੜਾ ਇਹਦਾ ਬੀਜ ਰੇਹ ਦਾ ਥੱਲੇ ਤੱਕ ਹੈ, ਉਹ ਅੱਡੋ ਅੱਡ ਡਿੱਗੂਗਾ। ਆਮ ਸੁਪਰ ਸੀਡਰਾਂ ਦੇ ਉਰੇ ਤੱਕ ਹੀ ਆਉਂਦਾ ਤੇ ਇੱਥੋਂ ਆ ਕੇ ਇਕੱਠਾ ਹੋ ਜਾਂਦਾ, ਜਿਹਦੇ ਨਾਲ ਦਾਣਾ ਕੋਟੜ ਹੋ ਜਾਂਦਾ ਤੇ ਉਹਦੀ ਉੱਗਰਨ ਦੀ ਸਮੱਸਿਆ ਆਉਂਦੀ ਆ।
ਇੱਕ ਬਾਈ ਜੀ ਤੁਹਾਡੀ ਗੱਲ ਇੱਕ ਵਿੱਚ ਆ, ਢਿੱਲੋਂ ਸਾਹਿਬ, ਇੱਕ ਗੱਲ
ਹਾਂਜੀ ਸ਼ਰਮਾ ਜੀ।
ਵਿੱਚ ਆ ਤੁਹਾਡੀ ਗੱਲ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਸੁਪਰ ਸੀਡਰ ਜਦੋਂ ਵੱਟ ਦੇ ਨਾਲ ਤੁਰਦਾ, ਮੈਨੂੰ ਇਹਦੇ ਬਾਰੇ ਬਹੁਤਾ ਨੌਲੇਜ ਹੈ ਨਹੀਂ, ਪਰ ਜਿੰਨੀ ਕਹੇਗੀ ਮੈਂ ਤੈਨੂੰ ਪੁੱਛੂਗਾ।
ਹਾਂਜੀ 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 ਹਾਂਜੀ
ਮੰਨ ਲਓ ਵੱਟ ਦੇ ਨਾਲ ਜਾਂਦਾ, ਆਹ ਜਿਹੜਾ ਪਾਸੇ ਵਾਲਾ ਓਰਾ, ਇਹਦੇ ਵਿੱਚ ਆਪਾਂ ਨੂੰ ਬਾਅਦ ਦੇ ਵਿੱਚ ਊੜਾ ਲਾਉਣਾ ਪੈਂਦਾ ਜਾਂ ਦਾਣੇ ਸੁੱਟਣੇ ਪੈਂਦੇ ਆ ਕਿ ਮਤਲਬ ਸਮੱਸਿਆ?
ਹਾਂਜੀ ਹਾਂਜੀ ਨਹੀਂ ਲਾਉਣਾ ਪੈਂਦਾ ਜੀ। ਇਹਦੇ ਵਾਸਤੇ ਸਾਡੇ ਅਸੀਂ ਅਲੱਗ ਤੋਂ ਲਾਇਆ ਹਾਂ ਔਰ ਜਿਹੜਾ ਤੁਹਾਡੀ ਤਵੀ ਵਾਲੀ ਲੀਹ ਉਹਦੇ ਵਿੱਚ ਇਹ ਦਾਣੇ ਡਿੱਗੂਗਾ, ਤੁਹਾਨੂੰ ਅਲੱਗ ਤੋਂ ਓੜਾ ਲਾਉਣ ਦੀ ਵੱਟ ਦੇ ਨਾਲ ਜਗ੍ਹਾ ਨਹੀਂ ਬਚੂਗੀ, ਉਹਦੇ ਨਾਲ ਇਹ ਕਵਰ ਕਰੂਗਾ।
ਅੱਛਾ ਜੀ, ਅੱਛਾ, ਮਤਲਬ ਥਾਂ ਨਹੀਂ ਛੱਡਦਾ। ਹਾਂ, ਬਾਹਲੇ ਮੈਂ ਦੇਖਿਆ ਬਾਹਲੇ ਸੁਪਰ ਸੀਡਰ ਜਗ੍ਹਾ ਛੱਡ ਦਿੰਦੇ।
ਹਾਂ ਬਿਲਕੁਲ ਜੀ। ਬਾਕੀ ਜਿਹੜੀ ਸਾਡੀ ਕੋਰ ਦੀ ਚੌੜਾਈ ਆ, ਉਹ ਜਿਵੇਂ ਆਪਾਂ ਜ਼ੀਰੋ ਡਰਿਲ ਦੀ ਬਿਜਾਈ ਆ ਉਸ ਤਰ੍ਹਾਂ ਗਾ।
ਠੀਕ ਹੈ ਜੀ।
ਤਕਰੀਬਨ ਹੋਰ ਸੁਪਰ ਸੀਡਰਾਂ ਦੇ ਮੁਕਾਬਲੇ ਇੱਕ ਕਿੱਲੇ ਵਿੱਚ ਇਹਦੇ ਘੱਟੋ ਘੱਟ ਨਹੀਂ ਮੈਂ ਕਹਿੰਦਾ ਇੱਕ ਗੇੜਾ ਤੇ ਡੇਢ ਗੇੜਾ ਜਿਹੜਾ ਵੱਧ ਕੱਢੂਗਾ ਖੁੱਡਾਂ ਦਾ। ਇਹ ਐ ਮੰਨ ਲਓ ਵੀ 13 ਤੋਂ 15 ਗੇੜੇ ਲੈਣਾ ਉਹਦੇ ਚ ਵੱਧ ਹੋਣਗੀਆਂ।
ਇਹ ਬਾਈ ਜੀ ਕੈ ਫੁੱਟਾ?
ਇਹ 8 ਫੁੱਟਾ ਸੁਪਰ ਸੀਡਰ ਹੈ ਜੀ।
8 ਫੁੱਟ। ਅੱਛਾ ਜੀ, ਢਿੱਲੋਂ ਸਾਹਿਬ ਉਰੇ ਆਓ ਮੇਰੇ ਕੋਲੇ। ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਇਹਨਾਂ ਦੀ ਛੁਰੀਆਂ ਦੀ, ਇਹਦੇ ਨਟ ਟੁੱਟ ਗਿਆ ਜੀ, ਇਹ ਘਸ ਗਈ ਜੀ, ਵਿਚਾਲੋਂ ਤਿੜ ਗਈ ਜੀ, ਇਹ ਡਲਾ ਗਿਆ, ਵਿੰਗੀ ਹੋ ਗਈ।
ਹਾਂਜੀ ਦੇਖੋ ਬਾਈ ਜੀ, ਇੱਕ ਸਾਡੀ ਤਾਂ ਤਾਇਓ ਜਿਹੜੀ ਹੈਗੀ ਆ, ਉਹ agrizone ਤਾਇਓ ਤੋਂ ਲੈਂਦਾ, ਉਹ ਜਾਪਾਨ ਦੀ ਕੰਪਨੀ ਹੈਗੀ ਬਲੇਡ ਦੇਣ ਵਾਲੀ। ਜੇ ਇਹ ਟੁੱਟਦਾ, ਇਹਦੀ ਸਾਡੀ ਗਾਰੰਟੀ ਆ, ਸਾਨੂੰ ਦੇ ਦਿਓ, ਅਸੀਂ ਬਲੇਡ ਨਵਾਂ ਵਾਪਸ ਦੇ ਦਾਂਗੇ ਬਾਅਦ ਬਿਲਕੁਲ ਬਿਲਕੁਲ ਫ੍ਰੀ ਦੇ ਵਿੱਚ।
ਬਦਲ ਕੇ ਦਿਓਗੇ ਫ੍ਰੀ ਦੇ ਵਿੱਚ, ਗਾਰੰਟੀ ਦੇ ਵਿੱਚ? ਓਕੇ।
ਸਾਡੀ ਜਿਹੜੀ ਸੁਪਰ ਸੀਡਰ ਦੀ ਗਾਰੰਟੀ ਵਾਰੰਟੀ ਆ, ਉਹ 2 ਸਾਲ ਦੀ ਆ, ਖੇਤ ਸਰਵਿਸ ਹੈ।
ਮੰਨ ਲਓ ਇਹ ਢਿੱਲੋਂ ਸਾਹਿਬ ਆਨਲਾਈਨ ਮਤਲਬ ਵੀਡੀਓ ਦੇ ਵਿੱਚ ਬੋਲ ਰਹੇ ਤੁਸੀਂ, ਉਹ ਗੱਲ ਦੇਣੀ ਪਊ ਜਿਹੜੀ ਤੁਸੀਂ ਠੀਕ ਹੈ ਜੀ ਗੱਲ।
ਹਾਂਜੀ ਹਾਂਜੀ ਹਾਂ, ਆਨ ਰਿਕਾਰਡ ਹੈ ਜੀ। ਜਿਹੜੀ ਗੱਲ ਵੀਡੀਓ 'ਚ ਹੋਊਗੀ, ਉਹ ਔਨ ਰਿਕਾਰਡ ਅਸੀਂ ਦੇਵਾਂਗੇ।
ਹਾਂ, ਮੰਨ ਲਓ ਤੁਸੀਂ ਇਹਦੀ ਗੱਲ ਨਾ ਕਰੋ ਦੀ, ਤੁਹਾਡਾ ਕੋਈ ਵੀ ਪ੍ਰੋਡਕਟ ਆ, ਸੁਪਰ ਸੀਡਰ ਆ ਜਾਂ ਕਣਕ ਬੀਜਣ ਦੀ ਮਸ਼ੀਨ ਆ, ਤੂੜੀ ਵਾਲੀ ਮਸ਼ੀਨ ਆ, ਕੁਝ ਵੀ ਆ, ਮੰਨ ਲਓ ਤੁਹਾਡੇ ਸੁਪਰ, ਆਪਾਂ ਸੁਪਰ ਸੀਡਰ ਦੀ ਵੀਡੀਓ ਬਣਾ ਰਹੇ ਆ, ਮੰਨ ਲਓ ਸੁਪਰ ਸੀਡਰ ਦੇ ਵਿੱਚ ਕੋਈ ਗੇਅਰ ਪ੍ਰੋਬਲਮ ਜਾਂ ਕੋਈ ਪ੍ਰੋਬਲਮ ਆ ਜਾਏ, ਰੱਬ ਨਾ ਕਰੇ, ਅੱਛਾ ਫਿਰ ਤੁਸੀਂ ਉਹਨਾਂ ਨੂੰ ਇਹ ਕਹੋਗੇ ਬਾਈ ਸਾਡੀ ਦੁਕਾਨ ਤੇ ਆ ਜਾਓ?
ਹਾਂਜੀ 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 ਬਿਲਕੁਲ ਨਹੀਂ ਬਾਈ ਜੀ। ਜਿੱਥੇ ਉਹ ਚੱਲਦਾ ਹੋਊਗਾ, ਇਹਨੂੰ ਚਾਹੇ ਤੁਸੀਂ ਯੂਪੀ ਲਿਜਾਓ, ਮਹਾਰਾਸ਼ਟਰ ਲਿਜਾਓ, ਗੁਜਰਾਤ ਲਿਜਾਓ, ਹਰਿਆਣੇ ਚ ਲਾਓ, ਸਾਡੀ ਸਰਵਿਸ ਤੁਹਾਨੂੰ ਉੱਥੇ ਵੀ ਪ੍ਰੋਵਾਈਡ ਕਰਾਵਾਂਗੇ। ਇਹ ਨਹੀਂ ਹੈਗਾ ਵੀ ਤੁਸੀਂ talwandisabotractor ਤੋਂ ਲਿਆ ਸੀ ਇੱਥੇ ਸਰਵਿਸ ਦੇਣੀ ਹੈ।
ਠੀਕ ਹੈ ਜੀ।
ਖੇਤ ਦੇ ਵਿੱਚ ਸਰਵਿਸ ਮਿਲੂਗੀ।
ਲੈ ਵੀਰੇ,
ਸਾਡੀ ਸਰਵਿਸ ਨੂੰ ਤਾਂ ਇਸ ਤਰ੍ਹਾਂ ਮੰਨਿਆ ਜਾਂਦਾ ਜੀ, ਜੇ ਉਹਦੇ ਨਾਲ ਕੋਈ ਹੋਰ ਕੰਪਨੀ ਦਾ ਸੁਪਰ ਸੀਡਰ ਵੀ ਚੱਲਦਾ ਹੋਵੇ, ਸਾਡੇ ਬੰਦੇ ਉਹਨੂੰ ਵੀ ਠੀਕ ਕਰਾਉਂਦੇ ਨੇ।
ਲੈ ਬਾਈ ਜੀ, ਆਹ ਗੱਲ ਨੋਟ ਕਰ ਲਿਓ, ਜੇ ਤੁਹਾਨੂੰ ਕਿਸੇ ਵੀ agrizone ਦੇ ਪ੍ਰੋਡਕਟ ਦੇ ਵਿੱਚ ਕੋਈ ਰੁਕਾਵਟ ਖੇਤ ਮਿਲਦੀ ਆ, ਵਾਹੀ ਜਾਂਦੇ ਹੋ, ਬੀਜੀ ਜਾਂਦੇ ਹੋ ਜਾਂ ਤੂੜੀ ਬਣਾਉਂਦੇ ਹੋ, ਕੁਝ ਵੀ ਕਰਦੇ ਹੋ, agrizone ਦਾ ਕੋਈ ਵੀ ਪ੍ਰੋਡਕਟ ਹੋਵੇ, ਤਾਂ ਉੱਥੇ ਤੁਹਾਡੇ ਕੋਲੇ ਅੱਧੀ ਰਾਤ ਜਾ ਕੇ ਵੀ ਇਹ ਆਪਦਾ ਮਿਸਤਰੀ ਭੇਜਣ, ਭਾਵੇਂ ਇਹ ਆਪ ਜਾਣ, ਕੁਛ ਕਰਨਾ, ਇਹ ਬਾਈ ਜੀ ਠੀਕ ਇਹ ਸਰਵਿਸ ਕਰਾ ਕੇ ਦੇਣਗੇ।
ਹਾਂਜੀ ਬਿਲਕੁਲ ਬਾਈ ਜੀ, ਸਰਵਿਸ ਸਾਡੀ ਘੰਟਿਆਂ ਦੇ ਹਿਸਾਬ ਨਾਲ ਆ। ਇਹ ਨਹੀਂ ਹੈਗਾ ਵੀ ਤੁਸੀਂ ਫੋਨ ਕਰਤਾ ਵੀ ਸਾਡੇ ਬੰਦੇ ਕੱਲ੍ਹ ਨੂੰ ਪਹੁੰਚਣਗੇ ਜਾਂ ਸ਼ਾਮ ਨੂੰ ਪਹੁੰਚਣਗੇ, ਕਿਉਂਕਿ ਜਿਹੜੀ agrizone ਦੇ ਇੰਪਲੀਮੈਂਟ ਦੀ ਫੀਡਬੈਕ ਆ, ਉਹ ਤੁਸੀਂ ਸਾਡੇ ਪੁਰਾਣੇ ਕਸਟਮਰਾਂ ਤੋਂ, ਪੁਰਾਣੇ ਕਿਸਾਨਾਂ ਤੋਂ ਲੈ ਸਕਦੇ ਹੋ। ਕਿਉਂਕਿ ਜੇ ਡੀਲਰ ਲਵੇ ਹੋਊਗਾ, ਕੋਈ ਮਾੜਾ ਵੀ ਹੋਊਗਾ, ਉਹ ਕਦੇ ਨਹੀਂ ਕਹਿੰਦਾ ਵੀ ਇਹ ਮੇਰਾ ਮਾੜਾ ਹੈ। ਸਾਡੀ ਜਿਹੜੀ ਫੀਡਬੈਕ ਆ, ਤੁਸੀਂ ਬਾਹਰੋਂ ਕਿਸੇ ਵੀ ਕਸਟਮਰ ਤੋਂ ਜੋ agrizone ਨਾਲ ਜੁੜਿਆ ਹੈ, ਜਿਹਨੇ ਇੰਪਲੀਮੈਂਟ ਵਰਤਿਆ, ਚਾਹੇ ਸੁਪਰ ਸੀਡਰ ਹੈ, ਰੂਟਾਵੀਟਰ ਹੈ, ਰੀਪਰ ਹੈ, ਤੁਸੀਂ ਉਹਤੇ ਇਹਦੀ ਫੀਡਬੈਕ ਲੈ ਸਕਦੇ ਹੋ ਵੀ ਕਿਹੋ ਜਿਹੀ ਸਰਵਿਸ ਹੈ ਤੇ ਕਿਹੋ ਜਿਹੀ ਇਹਦੀ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਹਾਂਜੀ
ਅੱਛਾ ਜੀ ਢਿੱਲੋਂ ਸਾਹਿਬ, ਇੱਕ ਗੱਲ ਹੋਰ ਆ, ਜਿਹੜਾ ਤੁਹਾਡਾ ਸੁਪਰ ਸੀਡਰ ਆ agrizone ਦਾ, agrizone ਦੇ ਕਿਹੜੇ ਕਿਹੜੇ ਮਾਡਲ ਆਉਂਦੇ ਆ, ਕਿੰਨੇ ਕਿੰਨੇ ਫੁੱਟ ਫੁੱਟੇ ਹੁੰਦੇ ਆ?
ਹਾਂਜੀ। agrizone ਦੇ ਵਿੱਚ ਹੀ ਦੋ ਮਾਡਲ ਆਉਂਦੇ ਨੇ, ਇੱਕ ਆਮ ਰੈਗੂਲਰ ਮਾਡਲ ਆ ਜਿਹੜਾ ਅਸੀਂ ਆਪਾਂ ਦੇਖ ਰਹੇ ਹਾਂ, ਇੱਕ ਕੈਪਟਨ ਮਾਡਲ ਆਉਂਦਾ। ਕੈਪਟਨ ਮਾਡਲ ਦੇ ਵਿੱਚ ਨਾ ਪਲਾਂਟਰੀ ਗੇਅਰ ਲੱਗਿਆ ਹੋਇਆ। ਪਲਾਂਟਰੀ ਗੇਅਰ ਲਾਉਣ ਦਾ ਮਤਲਬ ਕੀ ਹੈ ਵੀ ਜਿਵੇਂ ਹੁਣ ਮੰਨ ਲਓ ਤੁਸੀਂ 9 ਫੁੱਟ ਦਾ ਸੁਪਰ ਸੀਡਰ ਹੈ, 9 ਫੁੱਟ ਦੇ ਸੁਪਰ ਸੀਡਰ ਨੂੰ ਘੱਟੋ ਘੱਟ 60 ਤੋਂ 65 HP ਦਾ ਟਰੈਕਟਰ ਚਾਹੀਦਾ ਤਾਂ ਵਧੀਆ ਖਿੱਚਦਾ। ਪਲਾਂਟਰੀ ਗੇਅਰ ਨਾਲ ਉਹਦਾ ਕੀ ਫਰਕ ਪੈਣਾ? ਪਲਾਂਟਰੀ ਗੇਅਰ ਨਾਲ ਤੁਸੀਂ 9 ਫੁੱਟ ਦਾ ਸੁਪਰ ਸੀਡਰ ਹੀ ਉਹ ਤੋਂ 50 55 HP ਦੇ ਟਰੈਕਟਰ ਤੋਂ ਉਹਨੂੰ ਖਿਚਾ ਸਕਦੇ ਹੋ। ਉਹਦਾ ਇਸ ਤਰ੍ਹਾਂ ਦਾ ਫਰਕ ਪੈ ਜਾਂਦਾ ਤੇ ਤੇਲ ਦੀ ਵੀ ਬਚਤ ਹੁੰਦੀ ਹੈ ਜੀ।
ਤੇ ਬਾਈ ਜੀ ਪਿੱਛੇ ਫਿਰ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ 50 HP ਖਿੱਚੀ ਫਿਰੂ ਉਹਨੂੰ, ਤੇ ਪਿੱਛੇ ਫਿਰ ਸਫਾਈ
ਹਾਂਜੀ, ਬਿਲਕੁਲ ਆਊਗੀ ਬਾਈ ਜੀ, ਉਨੀ ਆਉਣੀ ਹੈ ਸਫਾਈ।
ਉਹ ਗੱਲ ਨਾ ਹੋਵੇ ਜੀ ਮੂਹਰੇ ਟਰੈਕਟਰ ਛੋਟੇ ਨੇ, ਮੈਂ ਦੇਖਿਆ ਜੀ ਬਈ ਖੇਤਾਂ ਦੇ ਵਿੱਚ, ਪਰ ਮੈਂ ਚਲਾਇਆ ਤਾਂ ਹੈ ਨਹੀਂ, ਦੇਖਿਆ ਜ਼ਰੂਰ ਹੈ ਕਿ ਮਤਲਬ ਖਰੜ ਖਰੜ ਕਰਕੇ ਮਿੱਟੀ ਉੱਤੇ ਉੱਤੇ ਸੱਟ ਜਾਂਦਾ ਜੀ ਤੇ ਥੱਲੇ ਖੱਬਲ ਉਵੇਂ ਹੀ ਪਿਆ ਹੁੰਦਾ।
ਬਾਈ ਜੀ ਸਾਡੀ ਮੇਰੀ ਗੱਲ ਬਾਈ ਜੀ ਬਿਲਕੁਲ ਨਹੀਂ ਆਉਂਦੀ ਹੈਗੀ। ਉਹਦਾ ਕੀ ਫਰਕ ਹੈਗਾ ਗੇਅਰ ਦਾ? ਗੇਅਰ ਇਹਨੇ ਇੱਥੋਂ ਡਰਾਈਵ ਕਰਤਾ, ਇੱਧਰਲੇ ਗੇਅਰ ਨੇ ਡਰਾਈਵ ਕਰਤਾ, ਉਹਨੇ ਰੂਟਰ ਨੂੰ ਚੱਕਰ ਦਿੱਤਾ। ਜਿਹੜਾ ਪਲਾਂਟਰੀ ਗੇਅਰ ਬਾਕਸ ਲਾਇਆ ਉਹ ਉਰੇ ਕਰਤਾ।
ਅੱਛਾ ਜੀ,
ਮੰਨ ਲਓ ਮੋਟਰ ਹੈਗੀ ਕਿਤੇ ਤਾਂ 4 ਕਿੱਲਿਆਂ ਦੀ ਬਾਹੀ ਤੋਂ, 10 ਕਿੱਲਿਆਂ ਦੀ ਬਾਹੀ ਤੋਂ ਲੈਣ ਆਉਣੀ, ਇਹ ਸਮਝ ਲਓ ਵੀ ਟਰਾਂਸਫਾਰਮਰ ਆ ਜਿਹੜਾ ਉਹ ਮੋਟਰ ਦੇ ਉੱਤੇ ਧਰਤਾ, ਕਰੰਟ ਪੂਰਾ ਮਿਲੂਗਾ ਉਹਨੂੰ, ਇਸ ਕਰਕੇ।
ਠੀਕ ਹੈ। ਅੱਛਾ ਜੀ, ਲੈ ਬਾਈ ਜੀ ਨੋਟ ਕਰ ਲਿਓ, ਠੀਕ ਹੈ ਗੱਲ। ਜੇ ਕੋਈ ਵੀ agrizone ਦੇ ਵਿੱਚ, ਮੈਂ ਦੁਬਾਰੇ ਕਹਿਣਾ, agrizone ਦੇ ਵਿੱਚ ਪ੍ਰੋਡਕਟ ਦੇ ਵਿੱਚ ਕੋਈ ਵੀ ਨੁਕਸ ਪੈਂਦਾ, ਬਾਈ ਬੈਠਾ, ਜੇ ਬਾਈ ਤੋਂ ਆਪਾਂ ਕੁਝ ਵੀ ਲੈਂਦੇ ਆ, ਬਾਈ ਬੈਠਾ, ਇਹ ਆਪੇ ਆਪਦੇ ਮਿਸਤਰੀ ਭੇਜਣ, ਕਿਸ ਨੂੰ ਭੇਜਣ, ਆਪ ਜਾਣ, ਕੁਛ ਕਰਨ, ਤੁਹਾਨੂੰ ਜਿੱਥੇ ਤੁਹਾਡਾ ਖਰਾਬ ਹੁੰਦਾ, ਖਰਾਬ ਹੋਇਆ ਜਾਂ ਕੁਝ ਵੀ ਨੁਕਸ ਪੈਂਦਾ, ਉੱਥੇ ਜਾ ਕੇ ਹੀ ਠੀਕ ਕਰਕੇ ਦੇਣਗੇ।
ਬਿਲਕੁਲ ਬਾਈ ਜੀ, ਚੱਲਦਾ ਹੋਊ ਖੇਤ।
ਠੀਕ ਹੈ, ਜੇ ਨਾ ਠੀਕ ਹੋਣ ਵਾਲਾ ਹੋਇਆ ਪੁਰਜਾ ਤਾਂ ਤੁਹਾਨੂੰ ਉਹ ਨਵਾਂ ਚੇਂਜ ਕਰ।
ਬਿਲਕੁਲ ਬਾਈ ਜੀ, ਬਿਲਕੁਲ।
ਠੀਕ ਹੈ ਗੱਲ ਵੀਰੇ।
ਹਾਂਜੀ
ਅੱਛਾ, ਹੁਣ ਆਪਾਂ ਢਿੱਲੋਂ ਸਾਹਿਬ ਗੱਲ ਕਰਦੇ ਰੇਟ ਦੀ।
ਸ਼ਰਮਾ ਜੀ, ਇੱਕ ਗੱਲ ਹੋਰ ਆ, ਜਿਹੜੀ ਸਾਡੀ ਸਰਵਿਸ ਹੈ ਉਹ ਕੱਲੀ ਸਰਵਿਸ ਸਾਡੀ ਚਾਬੀਆਂ ਪਾਣੇ ਵਾਲੀ ਸਰਵਿਸ ਨਹੀਂ ਹੈਗੀ।
ਅੱਛਾ
ਸਾਡੀ ਸਰਵਿਸ ਜਦੋਂ ਤੁਸੀਂ ਸਾਡੇ ਸ਼ੋਰੂਮ ਤੇ ਆ ਕੇ ਸਾਡੇ ਨਾਲ ਜੁੜ ਗਏ, ਸਾਡੀ ਸਰਵਿਸ ਚਾਹ ਪਾਣੀ ਤੋਂ ਉਦੋਂ ਤੋਂ ਸਟਾਰਟ ਹੋ ਜਾਂਦੀ ਹੈ।
ਓਕੇ,
ਕਿਉਂਕਿ ਅਸੀਂ ਕੱਲੀ ਸਰਵਿਸ ਇਹ ਨਹੀਂ, ਜਿੰਨਾ ਚਿਰ ਤੁਸੀਂ agrizone ਦਾ ਸੁਪਰ ਸੀਡਰ ਰੱਖੋਗੇ ਓਨਾ ਤੱਕ ਚਾਹੇ ਉਹਨੂੰ 10 ਸਾਲ ਰੱਖ ਲਓ, ਅਸੀਂ ਤੁਹਾਨੂੰ ਸਰਵਿਸ ਦੇਣੀ ਹੈ।
ਸਰਵਿਸ ਦਾ ਮਤਲਬ ਇਹ ਹੈ ਵੀ ਇਹ ਨਹੀਂ ਹੈਗਾ ਵੀ ਅਸੀਂ ਸਿਰਫ ਜਦੋਂ ਜਿੰਨਾ ਟਾਈਮ ਦੀ ਅਸੀਂ ਗਾਰੰਟੀ ਵਾਰੰਟੀ ਦਿੰਦੇ ਆ, ਉਸ ਟਾਈਮ ਸਾਡੀ ਸਰਵਿਸ ਫ੍ਰੀ ਆ। ਉਹ ਤੋਂ ਬਾਅਦ ਇਹ ਨਹੀਂ ਹੈਗਾ ਵੀ ਤੁਹਾਨੂੰ ਸਰਵਿਸ ਜਾਂ ਸਪੇਅਰ ਪਾਰਟ ਨਹੀਂ ਮਿਲਿਆ, ਉਹ ਤੋਂ ਬਾਅਦ ਵੀ ਤੁਹਾਨੂੰ ਸਰਵਿਸ ਖੇਤ 'ਚ ਮਿਲੂਗੀ। ਜਿਹੜੇ ਉਹਦੇ ਚਾਰਜਸ ਨੇ ਉਹ ਕਿਸਾਨ ਨੂੰ ਘੱਟ ਰੇਟ ਤੇ ਅਸੀਂ ਜਿਹੜੇ ਦੇਣੇ ਪੈਣਗੇ, ਜਿਹੜਾ ਸਪੇਅਰ ਪਾਰਟ ਹੋਊਗਾ ਉਹ ਵੀ ਘੱਟ ਰੇਟ ਤੇ ਦੇਵਾਂਗੇ।
ਠੀਕ ਹੈ। ਅੱਛਾ ਜੀ, ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ ਢਿੱਲੋਂ, ਪੁੱਛਦਾ,
ਹਾਂਜੀ ਸ਼ਰਮਾ ਜੀ। ਹਾਂਜੀ
ਮੰਨ ਲਓ ਤੁਹਾਡੇ ਕੋਲ ਅੱਜ ਸੁਪਰ ਸੀਡਰ ਪਏ ਆ ਜਾਂ ਦੋ ਚਾਰ ਮਸ਼ੀਨਾਂ ਪਈਆਂ, ਕਣਕ ਮਸ਼ੀਨ ਕਣਕ ਵਾਲੀਆਂ ਨਾ,
ਹਾਂਜੀ ਹਾਂਜੀ ਹਾਂਜੀ
ਜੇ ਮਤਲਬ ਸਾਡੇ ਕੋਲੇ ਪੁਰਾਣਾ ਸੁਪਰ ਸੀਡਰ ਹੋਵੇ ਜਾਂ ਰੋਟਾਵੇਟਰ ਹੋਵੇ ਜਾਂ ਫਿਰ ਪੁਰਾਣੀ ਮਸ਼ੀਨ ਹੋਵੇ, ਕੁਝ ਵੀ ਹੋਵੇ, ਉਹ ਪੁਰਾਣੀ ਕੱਢਦੇ ਹੋ, ਜਾਇਜ਼ ਰੇਟ ਕੱਢਦੇ ਹੋ, ਜਿਹੜਾ ਰੇਟ ਮਾਰਕੀਟ ਰੇਟ?
ਹਾਂਜੀ ਹਾਂਜੀ ਬਿਲਕੁਲ ਜੀ। ਕੋਈ ਵੀ ਇੰਪਲੀਮੈਂਟ ਤੁਹਾਡੇ ਕੋਲ ਪੁਰਾਣਾ ਜੀ, ਤੁਸੀਂ ਸਭ ਤੋਂ ਨਵੀਂ ਮਸ਼ੀਨ ਲਿਜਾਣੀ ਚਾਹੁੰਦੇ ਹੋ, ਉਹਦਾ ਅਸੀਂ ਮਾਰਕੀਟ ਰੇਟ, ਤੁਸੀਂ ਰੇਟ ਕਿਤੋਂ ਵੀ ਲਵਾ ਸਕਦੇ ਹੋ, ਮਾਰਕੀਟ ਰੇਟ ਦੇ ਹਿਸਾਬ ਨਾਲ ਕੱਟ ਲਾਂਗੇ ਜਿਹੜੀ ਵੀ ਹੋਈ।
ਠੀਕ। ਚਲੋ ਜੀ, ਮੰਨ ਲਓ ਜਿਵੇਂ ਮੈਂ ਫੋਟੋ ਦੇਖਦਾ ਆ ਤੁਹਾਡੀ ਬੇਲਰ ਆ ਗੱਠਾਂ ਬਣਾਉਣ ਵਾਲਾ, ਤੇ ਮਤਲਬ ਪ੍ਰੋਡਕਟ ਤੁਹਾਡੇ ਇੰਨੇ ਆ ਕਿ ਮਤਲਬ ਸਾਰੇ ਤੁਹਾਡੇ ਕੋਲ ਆ ਨਹੀਂ ਸਕਦੇ, ਲਿਆ ਨਹੀਂ ਸਕਦੇ, ਜਗ੍ਹਾ ਹੈ ਨਹੀਂ, ਹਨਾ?
ਹਾਂਜੀ, ਬਿਹਤਰ ਹੈ ਜੀ। ਹਾਂਜੀ ਹਾਂਜੀ, ਰਹਿ ਨਹੀਂ ਸਕਦੇ ਕਿਉਂਕਿ ਜਗ੍ਹਾ ਦੀ ਵੀ ਕਮੀ ਹੈ, ਜਗ੍ਹਾ।
ਜੇ ਮੰਨ ਲਓ ਤਾਂ ਅਸੀਂ ਤੁਹਾਨੂੰ ਸਾਈ ਦਿੰਦੇ ਆ ਜਾਂ ਬੁੱਕ ਕਰਦੇ ਆ ਤੇ ਸਾਨੂੰ ਜਿੰਨੇ ਵੀ ਤੁਹਾਡੇ ਪ੍ਰੋਡਕਟ ਆਉਂਦੇ ਆ ਮੰਗਵਾ ਸਕਦੇ ਹੋ?
ਹਾਂਜੀ, ਬਿਲਕੁਲ ਜੀ, ਜਿੰਨੇ ਵੀ agrizone ਇੰਪਲੀਮੈਂਟ ਬਣਾਉਂਦੀ ਆ, ਉਹ ਜ਼ੀਰੋ ਡਰਿਲ ਤੋਂ ਲੈ ਕੇ ਬੇਲਰ ਤੱਕ ਅਸੀਂ ਉਹ ਤੁਹਾਨੂੰ ਨਾਲ ਦੀ ਨਾਲ ਜਦੋਂ ਸਾਡੇ ਲਵੇ ਬੁੱਕ ਕਰਾਉਂਗੇ, ਜਿੰਨੇ ਦਿਨਾਂ ਦੀ ਅਸੀਂ ਤੁਹਾਨੂੰ ਕਹਾਂਗੇ ਉਹਨੇ ਦਿਨਾਂ ਦੇ ਵਿੱਚ ਤੁਹਾਨੂੰ ਉਹ ਉਪਲਬਧ ਕਰਾਵਾਂਗੇ।
ਠੀਕ ਹੈ। ਚਲੋ ਹੁਣ ਇਹ ਗੱਲ ਮੈਂ ਸੁਣੀ ਆ ਕਿ ਬੇਲਰ ਤੇ ਸੁਪਰ ਸੀਡਰ ਤੇ ਇਹਨਾਂ ਤੇ ਸਬਸਿਡੀਆਂ ਜਾਂਦੀਆਂ, ਸਬਸਿਡੀਆਂ ਹੈਗੀਆਂ, ਕਿਵੇਂ ਆ ਗੱਲਬਾਤ ਹੈ?
ਹਾਂਜੀ ਹਾਂਜੀ, ਜਿਹੜੀ ਸਬਸਿਡੀ ਹੈ ਜਿਵੇਂ ਹੁਣ ਸੁਪਰ ਸੀਡਰ ਤੇ ਆ, ਇਕੱਲੇ ਬੰਦੇ ਨੇ ਇੰਡੀਵਿਜੂਅਲ ਨੇ ਭਰੀ ਆ, ਉਹਦੇ ਚੋਂ ਇਹਨੂੰ 50% ਸਬਸਿਡੀ ਹੈ ਇਹਦੇ ਤੇ। ਕਈ ਬੰਦਿਆਂ ਨੇ ਗਰੁੱਪ ਵੀ ਲਾਏ ਨੇ, ਗਰੁੱਪਾਂ ਦੇ ਉੱਤੇ 80% ਸਬਸਿਡੀ ਹੈ। ਗਰੁੱਪ ਦੇ ਵਿੱਚ ਸਾਰੀਆਂ ਮਸ਼ੀਨਾਂ ਆ ਜਾਂਦੀਆਂ ਨੇ, ਉਹਦੇ 'ਚ ਬੇਲਰ ਵੀ ਆਉਂਦਾ, ਬੇਲਰ ਰੈਕ ਵੀ ਆਉਂਦਾ, ਟਰੈਕਟਰ ਵੀ ਆਉਂਦਾ, ਉਹਨਾਂ ਤੇ 80% ਸਬਸਿਡੀ ਹੈ ਜੀ।
ਨਹੀਂ, ਹੁਣ ਮੈਂ ਤੈਨੂੰ ਗੱਲ ਪੁੱਛਦਾ ਇੱਕ ਢਿੱਲੋਂ ਸਾਹਿਬ, ਇਹ ਜ਼ਰੂਰੀ ਹੈ ਕਿ ਮੈਂ ਸੁਣਿਆ, ਪਹਿਲਾਂ ਮੈਂ ਦੇਖਿਆ ਸੀ ਇੱਕ ਕਿ ਜਮਾ ਕੰਪਨੀਆਂ ਨੇ ਨਾ ਕੱਢਤੀਆਂ ਸੀ ਸਬਸਿਡੀਆਂ ਕਿ ਜੀ ਇਹ ਐਮਪੀ ਪਲਾਉ ਲਓ, ਇੱਕ ਸੁਪਰ ਸੀਡਰ ਲਓ, ਇੱਕ ਆਹ ਲਓ, ਤਿੰਨ ਚਾਰ ਚੀਜ਼ਾਂ ਦੀ ਹੁੰਦੀ ਸੀ।
ਹਾਂਜੀ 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 ਹਾਂਜੀ
ਠੀਕ ਹੈ, ਸਾਨੂੰ ਸੁਪਰ ਸੀਡਰ ਸਾਡੇ ਕੰਮ ਦੀ ਚੀਜ਼ ਹੈ, ਐਮਪੀ ਪਲਾਉ ਸਾਡੇ ਕੰਮ ਦਾ ਹੈ ਹੀ ਨਹੀਂ।
ਹਾਂਜੀ ਹਾਂਜੀ
ਤਾਂ ਐਮਪੀ ਪਲਾਉ ਬਈ ਜ਼ਿਆਦਾ ਕੰਮ ਨਹੀਂ ਆਉਂਦਾ ਤੇ ਹਰ ਸਾਲ ਕੰਮ ਨਹੀਂ ਆਉਂਦਾ, ਤੇ ਇਹਨੂੰ ਤਾਂ ਸਾਲ ਦੇ ਵਿੱਚ ਦੋ ਕੰਮ ਆਉਂਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿ ਮਤਲਬ ਇਹ ਤਾਂ ਨਹੀਂ ਹੈਗਾ ਕਿ ਮਤਲਬ ਤੁਸੀਂ ਕਹੋ ਜੀ ਕਿ ਸੁਪਰ ਸੀਡਰ ਲਓ ਤੇ ਨਾਲ ਉਹ ਲਓ ਤੇ ਆਹ ਲਓ ਤੇ ਆਹ।
ਨਹੀਂ ਜੀ, ਜਿਹੜਾ ਜਿੰਨਾ ਕਿਸਾਨਾਂ ਨੇ ਸਿੰਗਲ ਨੇ ਭਰਿਆ ਸੁਪਰ ਸੀਡਰ, ਉਹਨਾਂ ਨੂੰ ਸਿੰਗਲ ਦੀ ਸਬਸਿਡੀ ਮਿਲੂਗੀ, ਇਕੱਲੇ ਸੁਪਰ ਸੀਡਰ ਤੇ।
ਹਾਂ, ਮੈਂ ਸੁਣਿਆ ਨਾ ਪਿਛਲੇ ਮੈਂ 2-3 ਸਾਲ ਪਹਿਲਾਂ ਦੇਖਿਆ ਸੀ ਢਿੱਲੋਂ ਸਾਹਿਬ।
ਜੋ ਵੀ ਆਪ ਇਹ ਸ਼ਰਮਾ ਜੀ, ਇਹ ਇਸ ਤਰ੍ਹਾਂ ਜਿਹੜੇ ਇੰਪਲੀਮੈਂਟ ਤੇ ਤੁਸੀਂ ਸਬਸਿਡੀ ਅਪਲਾਈ ਕਰਦੇ ਹੋ ਪਹਿਲਾਂ, ਉਹ ਜਿਸ ਵੀ ਮਸ਼ੀਨ ਤੇ ਕਰਦੇ ਹੋ, ਚਾਹੇ ਉਹ ਸੁਪਰ ਸੀਡਰ ਹੈ, ਚਾਹੇ ਬੇਲਰ ਹੈ, ਬੇਲਰ ਰੈਕ ਹੈ, ਜ਼ੀਰੋ ਡਰਿਲ ਹੈ ਜਾਂ ਐਮਬੀ ਪਲਾਊ ਹੈ, ਜਿਸ ਤੇ ਤੁਸੀਂ ਅਪਲਾਈ ਕਰਤੀ ਉਸ ਸੰਦ ਤੇ ਹੀ ਤੁਹਾਨੂੰ ਸਬਸਿਡੀ ਮਿਲੂਗੀ।
ਨਹੀਂ, ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਢਿੱਲੋਂ, ਮੈਂ ਪਤਾ ਕੀ ਪੁੱਛਣਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਤੈਨੂੰ, 2-3 ਸਾਲ ਪਹਿਲਾਂ ਕੰਪਨੀਆਂ ਨੇ ਇਹ ਕਿਹਾ ਸੀ ਕਿ ਬਾਈ ਜੀ ਆਹ ਕੰਬੋ ਲਓ, ਇਹ ਤੇ ਤੁਹਾਨੂੰ 80-85% ਕੁਝ ਵੀ ਸੀ ਉਦੋਂ ਕਿ 80-85% ਤੁਹਾਨੂੰ ਸਬਸਿਡੀ ਮਿਲੂਗੀ।
ਸਾਈਜ਼ ਆ ਜਿਹੜਾ ਉਹ ਚੇਂਜ ਕਰ ਸਕਦੇ ਹੋ, ਜਿਵੇਂ 7 ਤੋਂ 8 ਕਰ ਸਕਦੇ ਹੋ, 8 ਤੋਂ 9। ਹਾਂਜੀ
ਕੰਬੋ ਸੀ ਉਹਨਾਂ ਦਾ ਹੈਗਾ ਸੀ ਨਾ, ਸੁਪਰ ਸੀਡਰ ਸੀ, ਐਮਪੀ ਪਲੋ ਸੀ। ਐਮਪੀ ਪਲੋ ਲੋਕਾਂ ਦੇ ਘਰੇ ਉਵੇਂ ਪਏ ਆ, ਕਬਾੜਾਂ 'ਚ ਦਿੱਤੇ ਹੋਏ ਆ।
ਬਿਲਕੁਲ ਜੀ, ਜਿਹੜੀ ਤੁਸੀਂ ਸਬਸਿਡੀ ਦੀ ਗੱਲ ਕਰਦੇ ਹੋ ਐਮਪੀ ਪਲਾਈਆਂ ਦੀ, ਉਹ ਪਹਿਲਾਂ ਕਸਟਮਰ ਅਪਲਾਈ ਕਰਦਾ ਜੀ।
ਠੀਕ ਹੈ,
ਸਬਸਿਡੀ ਦਾ ਜਿਹੜਾ ਪ੍ਰੋਸੈਸ ਆ, ਉਹ ਸਬਸਿਡੀ ਸਰਕਾਰ ਦੇ ਮਹਿਕਮੇ ਨੇ ਦੇਣੀ ਆ, ਨਾ ਕਿ ਕਿਸੇ ਕੰਪਨੀ ਨੇ ਤੇ ਨਾ ਕਿ ਕਿਸੇ ਡੀਲਰ ਨੇ।
ਠੀਕ ਹੈ। ਮਤਲਬ ਇਹ ਤਾਂ ਕੋਈ ਧੱਕਾ ਨਹੀਂ ਹੈਗਾ ਕਿ ਮਤਲਬ ਜੀ ਸੁਪਰ ਸੀਡਰ ਨਾਲ ਆਹ ਲਓ, ਜਿਹੜਾ ਚਿੱਤ ਕੀਤਾ ਬਾਈ ਤੁਸੀਂ ਉਹ ਸੰਦ ਲੈ ਸਕਦੇ ਹੋ।
ਹਾਂਜੀ, ਬਿਲਕੁਲ ਧੱਕਾ ਨਹੀਂ ਨਾ, ਨਹੀਂ ਨਹੀਂ, ਉਹ ਕੋਈ ਧੱਕਾ ਨਹੀਂ ਹੈਗਾ, ਲੈ ਸਕਦੇ ਜਿਹੜੇ ਉਹਨੇ ਅਪਲਾਈ ਕਰੇ।
ਠੀਕ ਹੈ ਗੱਲ। ਅੱਛਾ ਜੀ, ਇਹਨਾਂ ਦਾ ਹੁਣ ਮਤਲਬ ਮਾਰਕੀਟ ਰੇਟ ਆ, ਮਤਲਬ ਜੇ ਮੈਨੂੰ 9 ਫੁੱਟ ਚਾਹੀਦਾ ਹੋਵੇ
9 ਫੁੱਟ ਵੀ ਮਿਲੂਗਾ ਜੀ, 10 ਫੁੱਟ ਆਪਣਾ 7 ਫੁੱਟ ਤੋਂ ਲੈ ਕੇ 10 ਫੁੱਟ ਤੱਕ ਸੁਪਰ ਸੀਡਰ ਪਾਸ ਹੈ ਜੀ, ਪਾਸ ਹੈ।
ਸੁਪਰ ਸੀਡਰ ਪਾਸ ਲੈ ਵੀਰੇ, ਪੁਰਾਣਾ ਤੁਹਾਡੇ ਸੰਦ ਕੱਟੇ ਜਾਣਗੇ ਜਾਇਜ਼ ਰੇਟ ਦੇ ਵਿੱਚ, ਤੇ ਇਹਨਾਂ ਦਾ ਵੀ ਬਾਈ ਜੀ ਜਾਇਜ਼ ਰੇਟ। ਇੱਕ ਨਾ ਮੈਂ ਸੁਣੀ ਆ ਗੱਲ ਢਿੱਲੋਂ ਸਾਹਿਬ, ਜਿਹੜਾ ਇਹਦਾ ਕਲਰ ਆ ਉਹ ਇੱਕ ਕੁਆਲਿਟੀ ਹੈ ਕਹਿੰਦੇ, ਕੀ ਕੁਆਲਿਟੀ ਹੈ ਜੀ?
ਹਾਂਜੀ, ਬਿਲਕੁਲ ਜੀ, ਜਿਹੜਾ
ਕਹਿੰਦੇ ਰੰਗ ਨਹੀਂ ਲਹਿੰਦਾ, ਕਹਿੰਦੇ ਇਹਦਾ ਮਤਲਬ ਛੇਤੀ ਪਤਾ ਨਹੀਂ ਕਿਹੋ ਜਿਹਾ ਰੰਗ ਮਾਰਦੇ ਹੋ।
ਬਿਲਕੁਲ ਜੀ, ਜਿਹੜਾ ਸ਼ਰਮਾ ਜੀ ਦਾ ਜਿਹੜੀ ਪਹਿਲਾਂ ਤਾਂ ਚਾਦਰ ਦੀ ਕੁਆਲਿਟੀ ਹੈ, ਇਹਨੂੰ ਟਾਟਾ ਦੀ ਚਾਦਰ ਲਾਈ ਜਾਂਦੀ ਹੈ।
ਠੀਕ ਹੈ,
ਟਾਟਾ ਦੀ ਚਾਦਰ ਲਾਉਣ ਤੋਂ ਬਾਅਦ ਪਾਊਡਰ ਕੋਟ ਇਹਨੂੰ ਪੇਂਟ ਕਰਿਆ ਜਾਂਦਾ ਹੈਗਾ, ਜਿਹੜਾ ਟਰੈਕਟਰਾਂ ਦੀਆਂ ਸੂਹਾਂ ਤੇ ਹੁੰਦਾ।
ਓਕੇ
ਆਮ ਕੰਪਨੀਆਂ ਕੀ ਕਰਦੀਆਂ ਨੇ, ਪਾਊਡਰ ਕੋਟ ਕਰਨ ਦੇ ਡਰਾਮੇ ਕਰਦੀਆਂ ਨੇ। ਇਹਨੂੰ ਪਹਿਲਾਂ ਪੇਂਟ ਕਰਨ ਤੋਂ ਪਹਿਲਾਂ ਇਹਨੂੰ ਸ਼ਾਰਟ ਲੈਂਥ ਮਸ਼ੀਨ ਦੇ ਵਿੱਚ ਪਾਇਆ ਜਾਂਦਾ, ਜਿਹੜੀ ਕਿ ਇਹਨੂੰ ਬਿਲਕੁਲ ਐ ਸਟੀਲ ਦੀ ਚਾਦਰ ਵਾਂਗੂ ਕਰ ਦਿੰਦੀ ਹੈ ਕਰਿਆਂ ਦੇ ਨਾਲ।
ਓਕੇ,
ਉਹ ਤੋਂ ਬਾਅਦ ਇਹਨੂੰ ਪਾਊਡਰ ਕੋਟ ਕਰਿਆ ਜਾਂਦਾ, ਫਿਰ ਇਹ ਤੇ ਪੇਂਟ ਹੁੰਦਾ ਜੀ।
ਠੀਕ ਹੈ ਜੀ,
ਸਾਡਾ ਜਿਹੜਾ ਪੇਂਟ ਆ, ਜਾਂ ਤਾਂ ਉਹ ਘਸ ਕੇ ਉਤਰੂ ਜਾਂ ਟੱਕ ਨਾਲ ਉਤਰੂ, ਇਹ ਨਹੀਂ ਹੈਗਾ ਵੀ ਪੇਪੜੀਆਂ ਬਣ ਬਣ ਕੇ ਉਤਰੀ ਜਾਊਗਾ। ਜੇ ਇਹਦੀ 1 ਸਾਲ ਤੱਕ ਪੇਪੜੀ ਬਣ ਕੇ, ਚਲੋ ਕੁਦਰਤੀ ਲਾ ਲਓ ਵੀ ਕੋਈ ਫਲਟ ਵੀ ਆਉਂਦਾ, ਤਾਂ ਅਸੀਂ ਉਹਨੂੰ ਦੁਬਾਰੇ ਪੇਂਟ ਜਿਹੜਾ ਹੈਗਾ ਕਸਟਮਰ ਨੂੰ ਕਰਾ ਕੇ ਦੇਵਾਂਗੇ, ਚਾਹੇ ਉਹਨੂੰ ਪੀਸ ਬਦਲ ਕੇ ਜੋ ਵੀ ਕੰਪਨੀ ਦੀ ਪਾਲਿਸੀ ਹੋਊਗੀ ਉਹਦੇ ਅਨੁਸਾਰ।
ਓਕੇ, ਠੀਕ ਹੈ ਜੀ।
ਹਾਂਜੀ ਸਰ।
ਬਾਈ ਜੀ ਰੇਟ ਆਪਾਂ ਦੱਸ ਸਕਦੇ ਹਾਂ ਕਿ ਮੌਕੇ ਤੇ ਹੀ ਹੁੰਦਾ ਸੀ ਜੁਗਾੜ,
ਨਹੀਂ ਨਹੀਂ, ਬਿਲਕੁਲ ਹੀ ਦੱਸ ਸਕਦੇ ਹਾਂ। ਜਿਹੜਾ ਸਾਡਾ 8 ਫੁੱਟ ਦਾ ਸੁਪਰ ਸੀਡਰ ਆਇਆ, ਜਿਹੜਾ ਟੌਪ ਮਾਡਲ 'ਚ ਆ ਗਿਆ, ਜਿਹਦੇ ਕੋਲ ਆਪਾਂ ਖੜੇ ਆਂਗੇ, agrizone ਸੁਪਰ ਸੀਡਰ, ਇਹਦਾ ਰੇਟ 2,65,000 ਰੁਪਈਆ ਜੀ ਸਾਡਾ ਸ਼ੋਰੂਮ ਦਾ।
ਠੀਕ ਹੈ,
ਜਿਹੜਾ ਕਸਟਮਰ ਆਫਰ ਵੀ ਹੈ ਇਹਦੇ ਤੇ, ਜਿਹੜਾ ਕਸਟਮਰ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਆ ਕੇ ਦਿਖਾਊਗਾ, ਉਹਨੂੰ ਇਹਦੇ ਨਾਲ GPS ਅਸੀਂ ਫ੍ਰੀ ਦੇਵਾਂਗੇ ਜੀ।
ਠੀਕ ਹੈ,
ਬਿਲਕੁਲ ਜੀ, ਕਿਉਂਕਿ GPS ਦੀ ਜਿਹੜੀ ਮੰਨ ਲਓ ਤੁਹਾਨੂੰ ਵੀ ਪਤਾ ਵੀ ਕੀਮਤ
ਤੇ ਆਉਣ ਜਾਣ ਦਾ ਖਰਚਾ।
ਹਾਂ,
2500 ਤੋਂ 3000 ਰੁਪਏ ਹੈਗੀ, ਉਹ ਅਸੀਂ ਬਿਲਕੁਲ ਫ੍ਰੀ ਦੇਵਾਂਗੇ।
ਠੀਕ,
ਜੇ ਕੋਈ ਇਸ ਹਿਸਾਬ ਨਾਲ ਲਾ ਲਓ, ਜੇ ਕੋਈ 40 ਕਿਲੋਮੀਟਰ ਤੱਕ ਦਾ ਕਸਟਮਰ ਆਉਂਦਾ, ਉਹਨੂੰ ਪਹੁੰਚ ਵੀ ਅਸੀਂ ਫ੍ਰੀ ਕਰ ਦਾਂਗੇ ਤੁਹਾਡੇ ਵੀਡੀਓ ਸ਼ੇਅਰ ਹੋਣ ਦੇ ਨਾਲ ਨਾਲ।
ਠੀਕ।
ਲਓ ਜੀ, ਜੇ ਤੁਸੀਂ ਆਪ ਲੈ ਕੇ ਜਾਓਗੇ ਤਾਂ ਤੇਲ ਫ੍ਰੀ ਆ, ਤੇ ਜੇ ਤੁਸੀਂ ਆਖੋਗੇ ਬਾਈ ਛੱਡ ਕੇ ਆਓ ਘਰੇ, ਤੇ ਆਪ ਬਾਈ ਤੁਹਾਡੇ ਅੰਦਰ ਲਾ ਕੇ ਆਉਣਗੇ, ਆਪੇ ਲਾਉਣਗੇ ਚੈਨ ਕੁੱਪੀ ਨਾਲ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਤੇ ਬਾਈ ਜੀ ਸਾਰਾ ਇਹਨਾਂ ਦਾ ਦਿਖਾ ਦੇ ਜੁਗਾੜ, ਇਹ ਨਾ ਸਮਝੋ ਕਿ ਇੱਕ ਕੋਲ ਹੀ ਖੜੇ ਆਪਾਂ ਸੁਪਰ ਸੀਡਰ, ਮਤਲਬ
ਹਾਂਜੀ, ਸੁਪਰ ਸੀਡਰ ਸਾਨੂੰ ਬਾਈ ਚਾਹੇ ਅੱਜ ਦੀ ਡੇਟ 'ਚ ਸਾਤੋਂ 20 ਸੁਪਰ ਸੀਡਰ ਵੀ ਮੰਗੋਗੇ ਤਾਂ ਅਸੀਂ ਅੱਜ ਦੀ ਡੇਟ 'ਚ 20 ਸੁਪਰ ਸੀਡਰ ਹੀ ਦੇ ਦਾਂਗੇ।
ਇਹ ਜੀਰੋ ਡਰਿਲ ਹੋ ਗਈ। ਅੱਛਾ, ਇਹ ਅੱਡੋ ਅੱਡ ਜੁਗਾੜ ਆ।
ਹਾਂਜੀ।
ਮਤਲਬ ਇੱਕ ਚ ਕਣਕ ਪੈਂਦੀ ਤੇ ਇੱਕ ਚ ਡੀਏਪੀ ਪੈਂਦੀ ਹਨਾ?
ਇੱਕ ਚ ਰੇਤ।
ਹਾਂਜੀ।
ਤੇ ਮਸ਼ੀਨਾਂ ਵੀ agrizone ਦੀਆਂ?
ਨਹੀਂ ਨਹੀਂ, ਇਹ ਜਿਹੜੀ ਹੈਗੀ ਆ ਬਿਰਦੀ ਦੀ ਹੈ ਜੀ।
ਅੱਛਾ, ਦੋ।
ਬਿਰਦੀ ਜੀਰੋ ਡਰਿਲ ਬਣਾਉਣ ਵਾਲੀ ਕੰਪਨੀ ਹੈ ਜਿਹੜੀ ਸਿਰਫ ਬਿਜਾਈ ਦੇ ਸੰਦ ਬਣਾਉਂਦੀ ਹੈ। ਇਹ ਬਾਹਰ ਵੀ ਇੰਪੋਰਟ ਹੁੰਦੀ ਹੈ। ਹਾਂਜੀ, ਬਹੁਤ ਵਧੀਆ ਕੁਆਲਿਟੀ ਹੈ ਜ਼ੀਰੋ ਡਰਿਲ।
ਲੈ ਬਾਈ ਜੀ, ਇਹ ਵੀ ਤੁਸੀਂ ਧਿਆਨ ਰੱਖਿਓ, ਠੀਕ ਹੈ ਗੱਲ ਆ। ਜੇ ਕੋਈ ਵੀ ਜਾਣਕਾਰੀ ਲੈਣੀ ਆ ਸਾਡੇ ਵੀਰ ਤੋਂ, ਫੋਨ ਤੇ ਵੀ ਲੈ ਸਕਦੇ ਹੋ, ਪੁਰਾਣੇ ਸੰਦ ਵੀ ਕੱਟ ਸਕਦੇ ਹੋ। ਬਾਈ ਜੀ, ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਤੁਹਾਡੀ ਲੋਕੇਸ਼ਨ ਕੀ ਹੈ?
ਹਾਂਜੀ ਬਾਈ ਜੀ, ਸਾਡੇ ਕੋਲ ਕਿਸੇ ਨੇ ਆਉਣਾਗਾ, ਸਾਡੀ ਲੋਕੇਸ਼ਨ ਹੈਗੀ ਰਵਿਦਾਸ ਚੌਂਕ, ਜਿੱਥੇ ਟਰੈਕਟਰ ਮੰਡੀ ਲੱਗਦੀ ਹੈਗੀ, ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਜੇ ਸਾਡੇ ਕੋਲ ਕੋਈ ਪਹੁੰਚਣਾ, ਜੇ ਕੋਈ ਵੀਰ ਆਉਣਾ ਵੀ ਚਾਹੁੰਦਾ, ਬੱਸ ਤੇ ਵੀ ਆਓ, ਟ੍ਰੇਨ ਆਓ, ਸਾਨੂੰ ਫੋਨ ਕਰੋ, ਅਸੀਂ ਉਹਨੂੰ ਬੱਸ ਸਟੈਂਡ ਤੋਂ ਵੀ ਲੈ ਕੇ ਆਵਾਂਗੇ। ਜੇ ਕੋਈ ਇੰਪਲੀਮੈਂਟ ਦੇਖਣਾ ਚਾਹੁੰਦਾ, ਉਹਦੇ ਰਹਿਣ ਦਾ, ਉਹਦੇ ਖਾਣ ਦਾ ਸਾਰਾ ਪ੍ਰਬੰਧ ਅਸੀਂ ਕਰਕੇ ਦੇਵਾਂਗੇ।
ਤੁਹਾਡਾ?
ਹਾਂਜੀ।
ਠੀਕ ਹੈ। ਤੇ ਬਾਈ ਜੀ, ਤੁਹਾਡੇ ਕੋਈ ਕੰਟੈਕਟ ਨੰਬਰ ਦਿਓ, ਮਤਲਬ ਦੋ ਕੰਟੈਕਟ ਨੰਬਰ ਦੇ ਦਿਓ।
ਬਿਲਕੁਲ ਬਾਈ, 94638 70600, ਦੂਜਾ ਨੰਬਰ ਹੈਗਾ 95173 ਤੇ 78200 ਜੀ।
ਲੈ ਬਾਈ ਜੀ, ਵੀਡੀਓ ਸ਼ੇਅਰ ਕਰਕੇ ਆ ਜਿਓ। ਕੋਈ ਇਹਨਾਂ ਦਾ 2,65,000 ਕੋਈ ਲਿਖ ਕੇ ਨਹੀਂ ਪਾਇਆ, ਠੀਕ ਹੈ ਗੱਲ ਵੀਰੇ। ਕੋਈ ਵੀ ਇੰਨੀਆਂ ਸਹੂਲਤਾਂ ਨਹੀਂ ਦਿੰਦਾ ਬਾਈ ਤੁਹਾਨੂੰ। ਆਓ ਪਹਿਲਾਂ ਦੇਖੋ ਆਪਦਾ, ਜੇ ਕਿਸੇ ਨੇ ਚਲਾ ਕੇ ਦੇਖਣਾ ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ ਬਾਈ, ਇਹਨੂੰ ਤਜਰਬਾ ਵੀ ਕਰ ਸਕਦੇ ਹੋ। ਤੇ ਰੇਟ ਬਾਈ ਜੇ ਤੁਹਾਨੂੰ ਇੱਥੋਂ ਘੱਟ ਮਿਲਦਾ ਤਾਂ ਬਾਈ ਨੂੰ ਦੱਸੋ ਕਿ ਬਾਈ ਫਲਾਨਾ ਬਾਈ ਘੱਟ ਦਿੰਦੇ ਆ, ਤੁਸੀਂ ਵੱਧ ਕਿਉਂ ਦਿੰਦੇ?
ਬਿਲਕੁਲ ਬਾਈ ਜੀ, ਹਾਂ ਜੀ, ਕਿਉਂ ਦਿੰਦੇ? ਰੇਟ ਦੀ ਵੀ ਜ਼ਿੰਮੇਵਾਰੀ ਹੋਊ।
ਠੀਕ ਹੈ ਨਾ ਗੱਲ ਜੀ? ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਤੇ ਤਲਵੰਡੀ ਸਾਬੋ ਥਾਣਾ ਚੌਂਕ ਦੇ ਵਿੱਚ ਬਾਈ ਬਾਈ ਦੇ ਟਰੈਕਟਰ ਮੰਡੀ ਦੇ ਵਿੱਚ, ਠੀਕ ਹੈ ਗੱਲ।
ਬਿਲਕੁਲ ਬਾਈ, ਜਿੱਥੇ ਟਰੈਕਟਰ ਮੰਡੀ ਲੱਗਦੀ ਆ, ਬਿਲਕੁਲ ਉਹਦੇ ਸਾਹਮਣੇ। ਹਾਂਜੀ,
ਇੱਕ ਪਾਸੇ ਥਾਣਾ ਮੰਡੀ ਹੈ ਬਾਈ, ਆਹ ਥਾਣਾ ਬਾਈ ਇੱਕ ਪਾਸੇ, ਇੱਕ ਪਾਸੇ ਟਰੈਕਟਰ ਮੰਡੀ, ਠੀਕ ਹੈ ਗੱਲ।
ਟਰੈਕਟਰ ਮੰਡੀ।
ਦੱਬ ਕੇ ਕਰ ਦਿਓ ਬਾਈ, ਲਾਈਕ ਕਮੈਂਟ ਸ਼ੇਅਰ ਵੀਡੀਓ ਨੂੰ ਕਰ ਦਿਓ, ਲਾਈਕ ਕਮੈਂਟ ਦੱਬ ਕੇ ਕਰੋ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।